ਜਿਹੜਾ 2026 ਦਾ ਸਾਲ ਆ ਨਾ, ਇਹ ਵਿਕਾਸ ਦਾ ਸਾਲ ਆ ਔਰ ਇਸ ਤੋਂ ਬਾਅਦ ਇਲੈਕਸ਼ਨ 'ਚ ਜਾਣਾ ਵਾ, ਸਭ ਤੋਂ ਵੱਧ ਵਿਕਾਸ ਇਸ ਸਾਲ 'ਚ ਹੋਣਾ। ਚਾਰ ਪ੍ਰਮੁੱਖ ਸੜਕਾਂ ਦੇ ਨੀਂਹ ਪੱਥਰ ਰੱਖੇ ਆ। ਸਭ ਤੋਂ ਪਹਿਲੋਂ ਤੇ ਜਿਹੜੀ ਚੱਕ ਸ਼ਰੀਫ ਤੋਂ ਪੀਰੋ ਲੰਗਾ ਪਿੰਡ ਨੂੰ ਸੜਕ ਜਾਂਦੀ ਆ, ਉਹਦਾ ਨੀਂਹ ਪੱਥਰ ਰੱਖਿਆ। ਫਿਰ ਉਸ ਤੋਂ ਬਾਅਦ ਜਾਗੋਵਾਲ ਬੇਟ ਤੋਂ ਤਕਰੀਬਨ 4.75 ਕਿਲੋਮੀਟਰ ਸੜਕ ਜਿਹੜੀ ਧੁੱਸੀ ਨੂੰ ਜਾ ਲੱਗਦੀ ਆ, ਉਹਦਾ ਰੱਖਿਆ। ਔਰ ਹੁਣ ਆ ਦਾਰਾਪੁਰ ਪਿੰਡ ਨੂੰ ਜਿਹੜੀ ਮੇਨ ਸ਼ਾਲਾ ਰੋਡ ਜਿਹੜੀ ਆ, ਚੱਕ ਸ਼ਰੀਫ ਸ਼ਾਲਾ ਰੋਡ, ਇਹਦੇ ਤੋਂ ਜਿਹੜੀ ਦਾਰਾਪੁਰ ਪਿੰਡ ਦੀ ਆਲੇ ਦੁਆਲੇ ਰੋਡ ਆ, ਉਹਦਾ ਨੀਂਹ ਪੱਥਰ ਰੱਖਿਆ। ਔਰ ਇਸ ਤੋਂ ਬਾਅਦ ਜਿਹੜੀ ਭੈਣੀ ਪਸਵਾਲ ਦੀ ਰੋਡ ਧੁੱਸੀ ਨੂੰ ਜਾ ਲੱਗਦੀ ਆ, ਤਕਰੀਬਨ ਚਾਰ ਸੜਕਾਂ ਦੇ ਅੱਜ ਨੀਂਹ ਪੱਥਰ ਜਿਹੜੇ ਆ ਰੱਖੇ ਜਾਣੇ ਆ। ਤਾਂ ਜਿਹੜੀਆਂ ਵੱਡੀਆਂ ਸੜਕਾਂ ਨੇ, ਖਾਸ ਕਰਕੇ ਜਿੱਦਾਂ ਬੇਠ ਇਲਾਕੇ ਦੀ ਜਿਹੜੀ ਸਭ ਤੋਂ ਮੇਨ ਸੜਕ ਆ ਚੱਕ ਸ਼ਰੀਫ ਤੋਂ ਤੁਗਲਵਾਲ, ਜਿਹੜੀ ਕਿ 22 ਫੁੱਟ ਆ, ਉਹਨੂੰ ਵੀ 22 ਫੁੱਟ ਤੋਂ ਚੌੜਿਆਂ ਕਰਕੇ ਅਸੀਂ 28 ਫੁੱਟ ਕਰ ਰਹੇ ਹਾਂ। ਸੋ ਬੜੀਆਂ ਵਧੀਆ ਤਰੀਕੇ ਨਾਲ ਵਧੀਆ ਪੱਕੀਆਂ ਸੜਕਾਂ, ਪੂਰਾ ਮਟੀਰੀਅਲ ਪ੍ਰੋਪਰ ਲਾ ਕੇ, ਤਿੰਨ ਤਿੰਨ ਲੇਅਰ ਪਾ ਕੇ ਜਿਹੜਾ ਵਾ ਸੜਕਾਂ ਦਾ ਕੰਮ ਕੀਤਾ ਜਾ ਰਿਹਾ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਵਿਧਾਨ ਸਭਾ ਹਲਕਾ ਕਾਦੀਆਂ ਦੀ ਜੇ ਗੱਲ ਕਰ ਲਈਏ ਤਾਂ ਸੜਕਾਂ ਨੂੰ ਲੈ ਕੇ ਲਗਾਤਾਰ ਜਿੱਥੇ ਵਿਕਾਸ ਕਾਰਜਾਂ ਦੇ ਕੰਮ ਤੇਜ਼ੀ ਦੇ ਨਾਲ ਚੱਲ ਰਹੇ ਆ, ਉੱਥੇ ਹੀ ਜਿਹੜਾ ਹਲਕੇ ਦੇ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਜੇ ਗੱਲ ਕਰ ਲਈਏ ਤਾਂ ਅੱਜ ਵੀ ਕਈ ਨੀਂਹ ਪੱਥਰ ਜਿਹੜੇ ਰੱਖੇ ਗਏ ਨੇ ਸੜਕਾਂ ਦੇ। ਸਾਡੇ ਨਾਲ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ, ਗੱਲਬਾਤ ਕਰ ਲੈਂਦੇ। ਸੇਖਵਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
ਬਹੁਤ ਬਹੁਤ ਧੰਨਵਾਦ ਜੀ।
ਅੱਜ ਕਿੰਨੀਆਂ ਕੁ ਸੜਕਾਂ ਦੇ ਨੀਂਹ ਪੱਥਰ ਜਿਹੜੇ ਰੱਖ ਦਿੱਤੇ ਤੇ ਕਿੱਥੋਂ ਕਿੱਥੋਂ ਦੀ, ਕਿਸ ਕਿਸ ਜਗ੍ਹਾ ਦੇ ਨੀਂਹ ਪੱਥਰ ਰੱਖੇ?
ਅੱਜ ਅਸੀਂ ਚਾਰ ਪ੍ਰਮੁੱਖ ਸੜਕਾਂ ਦੇ ਨੀਂਹ ਪੱਥਰ ਰੱਖੇ ਆ। ਸਭ ਤੋਂ ਪਹਿਲੋਂ ਤੇ ਜਿਹੜੀ ਚੱਕ ਸ਼ਰੀਫ ਤੋਂ ਪੀਰੋ ਲੰਗਾ ਪਿੰਡ ਨੂੰ ਸੜਕ ਜਾਂਦੀ ਆ, ਉਹਦਾ ਨੀਂਹ ਪੱਥਰ ਰੱਖਿਆ। ਫਿਰ ਉਸ ਤੋਂ ਬਾਅਦ ਜਾਗੋਵਾਲ ਬੇਟ ਤੋਂ ਤਕਰੀਬਨ 4.75 ਕਿਲੋਮੀਟਰ ਸੜਕ ਜਿਹੜੀ ਧੁੱਸੀ ਨੂੰ ਜਾ ਲੱਗਦੀ ਆ, ਉਹਦਾ ਰੱਖਿਆ। ਔਰ ਹੁਣ ਆ ਦਾਰਾਪੁਰ ਪਿੰਡ ਨੂੰ ਜਿਹੜੀ ਮੇਨ ਸ਼ਾਲਾ ਰੋਡ ਜਿਹੜੀ ਆ, ਚੱਕ ਸ਼ਰੀਫ ਸ਼ਾਲਾ ਰੋਡ, ਇਹਦੇ ਤੋਂ ਜਿਹੜੀ ਦਾਰਾਪੁਰ ਪਿੰਡ ਦੀ ਆਲੇ ਦੁਆਲੇ ਰੋਡ ਆ, ਉਹਦਾ ਨੀਂਹ ਪੱਥਰ ਰੱਖਿਆ। ਔਰ ਇਸ ਤੋਂ ਬਾਅਦ ਜਿਹੜੀ ਭੈਣੀ ਪਸਵਾਲ ਦੀ ਰੋਡ ਧੁੱਸੀ ਨੂੰ ਜਾ ਲੱਗਦੀ ਆ, ਤਕਰੀਬਨ ਚਾਰ ਸੜਕਾਂ ਦੇ ਅੱਜ ਨੀਂਹ ਪੱਥਰ ਜਿਹੜੇ ਆ ਰੱਖੇ ਜਾਣੇ ਆ। ਔਰ ਤਕਰੀਬਨ 2.25 ਕਰੋੜ ਰੁਪਇਆ ਜਿਹੜਾ ਇਹਨਾਂ ਚਾਰਾਂ ਕੰਮਾਂ ਦੀ ਜਿਹੜੀ ਆ ਉਹ ਲਾਗਤ ਆਊਗੀ। ਮੈਂ ਦੱਸਣਾ ਚਾਹੁੰਦਾ ਕਿ 25 ਕਰੋੜ ਦੇ ਕੰਮ ਰਿਪੇਅਰ ਦੇ ਪਹਿਲੋਂ ਪਾਸ ਹੋਏ ਸੀ ਔਰ 20 ਕਰੋੜ ਦੇ ਕੰਮ ਜਿਹੜੇ ਆ ਉਹ ਹੋਰ ਪਾਸ ਹੋ ਗਏ ਆ। ਔਰ ਕਾਫੀ ਸੜਕਾਂ ਜਿਹੜੀਆਂ ਨਿਊ ਕੰਸਟਰਕਸ਼ਨ ਸੜਕਾਂ, ਉਹ ਵੀ ਪਾਸ ਹੋਈਆਂ ਨੇ। ਔਰ ਜਿਹੜੀਆਂ ਵੱਡੀਆਂ ਸੜਕਾਂ ਨੇ, ਖਾਸ ਕਰਕੇ ਜਿੱਦਾਂ ਬੇਠ ਇਲਾਕੇ ਦੀ ਜਿਹੜੀ ਸਭ ਤੋਂ ਮੇਨ ਸੜਕ ਆ ਚੱਕ ਸ਼ਰੀਫ ਤੋਂ ਤੁਗਲਵਾਲ, ਜਿਹੜੀ ਕਿ 22 ਫੁੱਟ ਆ, ਉਹਨੂੰ ਵੀ 22 ਫੁੱਟ ਤੋਂ ਚੌੜਿਆਂ ਕਰਕੇ ਅਸੀਂ 28 ਫੁੱਟ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜੀ ਕਾਹਨੂੰਵਾਨ ਤੋਂ ਚੱਕ ਸ਼ਰੀਫ ਰੋਡ ਆ, ਉਹ ਵੀ ਪਹਿਲੋਂ 18 ਫੁੱਟ ਸੀ, ਉਹਨੂੰ ਅਸੀਂ 23-24 ਫੁੱਟ ਤੱਕ ਜਿੰਨੀ ਜਿੰਨੀ ਜਗ੍ਹਾ ਮਿਲਦੀ ਪਈ ਆ ਉਹ ਵੀ ਚੌੜੀ ਕਰ ਰਹੇ ਹਾਂ। ਔਰ ਜਿੰਨੀਆਂ ਮੇਨ ਸੜਕਾਂ ਆਪਣਾ ਧੁੱਸੀ ਨੂੰ ਲੱਗਦੀਆਂ ਨੇ, ਉਹ ਵੀ 18 ਫੁੱਟ ਦਾ ਜਿਹੜਾ ਵਾ ਕੰਮ ਜਿਹੜਾ ਉਹ ਚੱਲ ਰਿਹਾ ਵਾ। ਔਰ ਬੇਠ ਇਲਾਕੇ 'ਚ ਬਹੁਤ ਵਧੀਆ ਸੜਕਾਂ ਦੀ ਰਿਪੇਅਰ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਕੀਤੀ ਜਾ ਰਹੀ। ਔਰ ਜਿਹੜੀ ਨਵੀਂ ਗੱਲ ਆ ਕਿ ਜਿੱਥੇ ਜਿੱਥੇ ਪਾਣੀ ਦਾ ਬਹਾਵ ਆ, ਉੱਥੇ ਕੰਕਰੀਟ ਦੀ ਸੜਕ ਅਸੀਂ ਬਣਾ ਕੇ ਦੇ ਰਹੇ ਹਾਂ। ਜਿੱਦਾਂ ਜਾਗੋਵਾਲ ਬੇਟ ਆ, ਜਿੱਥੋਂ ਪਾਣੀ ਦਾ ਚੋ ਵਿੱਚੋਂ ਕਈ ਵਾਰਾਂ ਬਾਰਿਸ਼ਾਂ 'ਚ ਲੰਘ ਜਾ ਵਿੱਚੋਂ ਦੀ, ਉਹ ਉੱਥੇ 1 ਕਿਲੋਮੀਟਰ ਸੜਕ ਜਿਹੜੀ ਉਹ ਕੰਕਰੀਟ ਦੀ ਬਣ ਰਹੀ ਹੈ। ਇਸੇ ਤਰ੍ਹਾਂ ਜਿਹੜੀ ਘੱਲੂਘਾਰਾ ਸਾਹਿਬ ਨੂੰ ਸੜਕ ਜਾਂਦੀ ਆ ਵਾਇਆ ਕੋਟਲੀ ਸੈਣੀਆਂ, ਉੱਥੇ ਵੀ ਜਿੱਥੋਂ ਚੋ ਲੰਘਦੇ ਉੱਥੇ ਕੰਕਰੀਟ ਦੀ ਸੜਕ ਜਿਹੜੀ ਆ ਉਹ ਅਸੀਂ ਬਣਾ ਰਹੇ ਹਾਂ। ਕਿਉਂਕਿ ਮੈਂ ਡਿਪਾਰਟਮੈਂਟ ਨੂੰ ਬੇਨਤੀ ਕੀਤੀ ਸੀਗੀ ਕਿ ਜਿੱਥੇ ਜਿੱਥੇ ਚੋ ਆ, ਪਾਣੀ ਲੰਘਦਾ, ਉੱਥੇ ਸੜਕ ਟੁੱਟ ਜਾਂਦੀ, 6 ਮਹੀਨੇ ਨਹੀਂ ਟਿਕਦੀ। ਸੋ ਉੱਥੇ ਸੜਕ ਉੱਚੀ ਕਰਕੇ ਤੇ ਕੰਕਰੀਟ ਦੀ ਬਣਾਈ ਜਾਵੇ ਤਾਂ ਕਿ ਪਾਣੀ ਜਿੰਨਾ ਮਰਜ਼ੀ ਆ ਜੇ, ਸੜਕ ਦਾ ਕੋਈ ਨੁਕਸਾਨ ਨਾ ਹੋਵੇ। ਸੋ ਬੜੀਆਂ ਵਧੀਆ ਤਰੀਕੇ ਨਾਲ ਵਧੀਆ ਪੱਕੀਆਂ ਸੜਕਾਂ, ਪੂਰਾ ਮਟੀਰੀਅਲ ਪ੍ਰੋਪਰ ਲਾ ਕੇ ਤਿੰਨ ਤਿੰਨ ਲੇਅਰ ਪਾ ਕੇ ਜਿਹੜਾ ਵਾ ਸੜਕਾਂ ਦਾ ਕੰਮ ਕੀਤਾ ਜਾ ਰਿਹਾ।
ਦੇਖਿਆ ਗਿਆ ਜਿੱਥੇ ਸੜਕਾਂ ਦੇ ਨੀਂਹ ਪੱਥਰ ਰੱਖੇ, ਕਈ ਪਿੰਡਾਂ ਦੇ ਵੀ ਦੌਰੇ ਕੀਤੇ ਜਿੱਥੇ ਵਿਕਾਸ ਕਾਰਜਾਂ ਦਾ ਕੰਮ ਚੱਲ ਰਿਹਾ, ਕਿਵੇਂ ਦੇਖਦੇ ਹੋ ਉਸ ਚੀਜ਼?
ਹਾਂ, ਬਹੁਤ ਵਧੀਆ ਜੀ। ਜਾਗੋਵਾਲ ਬੇਟ 'ਚ ਵੀ ਅੱਜ ਗਲੀਆਂ 'ਚ ਇੰਟਰਲੋਕ ਟਾਈਲ ਦਾ ਕੰਮ ਚੱਲ ਰਿਹਾ ਸੀ, ਉਹ ਵੀ ਮੈਂ ਦੌਰਾ ਕੀਤਾ ਵਾ ਔਰ ਬੜਾ ਵਧੀਆ ਢੰਗ ਨਾਲ, ਕਿਉਂਕਿ ਜਿਹੜਾ 2026 ਦਾ ਸਾਲ ਆ ਨਾ, ਇਹ ਵਿਕਾਸ ਦਾ ਸਾਲ ਆ ਔਰ ਇਸ ਤੋਂ ਬਾਅਦ ਇਲੈਕਸ਼ਨ 'ਚ ਜਾਣਾ ਵਾ, ਸਭ ਤੋਂ ਵੱਧ ਵਿਕਾਸ ਇਸ ਸਾਲ 'ਚ ਹੋਣਾ। ਸੋ ਉਹਦੀ ਸ਼ੁਰੂਆਤ ਜਿਹੜੀ ਆ ਉਹ ਜਨਵਰੀ ਦੇ ਮਹੀਨੇ 'ਚ ਹੀ ਜਿਹੜੀ ਅੱਜ ਅਸੀਂ ਕਰ ਦਿੱਤੀ ਆ। ਇਹ ਲਗਾਤਾਰ ਹੀ ਪਿੰਡਾਂ 'ਚ ਹੁਣ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਨਿਰੰਤਰ ਚੱਲਦੇ ਰਹਿਣਗੇ।
ਇਹ ਕਦ ਤੱਕ ਕੰਪਲੀਟ ਜਿਹੜੀਆਂ ਬਣ ਕੇ ਹੋ ਜਾਣਗੀਆਂ, ਜਿਹੜੀਆਂ ਸੜਕਾਂ ਦਾ ਕੰਮ ਚਾਲੂ ਹੈ?
ਇਹ ਸੜਕਾਂ ਤਕਰੀਬਨ 3 ਕੁ ਮਹੀਨਿਆਂ 'ਚ ਸਾਰੀਆਂ ਕੰਪਲੀਟ ਹੋ ਜਾਣਗੀਆਂ। ਇਹਦੇ ਨਾਲ ਨਾਲ 25 ਖੇਡ ਸਟੇਡੀਅਮ ਮਨਜ਼ੂਰ ਹੋਏ ਆ। ਗੁੰਨੋਪੁਰ ਪਿੰਡ 'ਚ ਸਟੇਡੀਅਮ ਮਨਜ਼ੂਰ ਹੋਇਆ, ਦਾਰਾਪੁਰ 'ਚ ਹੋਇਆ, ਚੱਕ ਸ਼ਰੀਫ 'ਚ ਹੋਇਆ, ਭੈਣੀ ਮੀਆਂ ਖਾਂ ਹੋਇਆ, ਫਿਰ ਆਪਣਾ ਝੰਡੇ ਲਬਾਣੇ ਹੋਇਆ, ਸੋ ਬੇਠ ਇਲਾਕੇ 'ਚ ਵੀ ਸੱਲੋਪੁਰ ਹੋਇਆ। ਸੋ ਜਿਹੜੇ ਵੱਡੇ ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚ ਸਟੇਡੀਅਮ ਮਨਜ਼ੂਰ ਹੋਏ ਆ ਔਰ ਉਹਨਾਂ ਦਾ ਕੰਮ ਵੀ ਜਿਹੜਾ ਵਾ ਉਹ ਸ਼ੁਰੂ ਹੋ ਗਿਆ। ਮਿੱਟੀ ਪੈਣ ਦਾ, ਬੋਰ ਕਰਨ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ। ਤਕਰੀਬਨ 50 ਲੱਖ ਰੁਪਏ ਤੱਕ, 25 ਲੱਖ ਤੋਂ 50 ਲੱਖ ਰੁਪਇਆ ਜਿਹੜਾ ਵਾ ਉਹ ਇੱਕ ਇੱਕ ਸਟੇਡੀਅਮ ਤੇ ਲੱਗਣਾ ਵਾ। ਔਰ ਵਧੀਆ ਢੰਗ ਨਾਲ ਸਟੇਡੀਅਮ ਜਿਹੜੇ ਆ, ਬੜੇ ਸੋਹਣੇ ਸਟੇਡੀਅਮ, ਇੱਕੋ ਹੀ ਨਕਸ਼ਾ ਵਾ ਸਾਰੇ ਸਟੇਡੀਅਮ ਦਾ, ਉਹ ਬਣ ਕੇ ਜਿਹੜੇ ਆ ਉਹ ਤਿਆਰ ਹੋ ਜਿਹੜੇ ਆ ਉਹ ਵੀ ਆਉਣ ਵਾਲੇ ਭਵਿੱਖ 'ਚ ਹੋਣਗੇ ਔਰ ਬੜੇ ਵਧੀਆ ਢੰਗ ਨਾਲ ਸਾਰਾ ਓਵਰਆਲ ਡਿਵੈਲਪਮੈਂਟ ਜਿਹੜੀ ਉਹ ਕੀਤੀ ਜਾਏਗੀ।
ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਨੂੰ ਲੈ ਕੇ ਕਾਂਗਰਸੀ ਆਗੂ ਇਹ ਕਹਿੰਦੇ ਨਜ਼ਰੀ ਆਉਂਦੇ ਨੇ ਕਿ 27 ਦਾ ਮੁੱਢ ਵੱਜ ਗਿਆ ਤਾਂ ਵੱਡੀ ਕਾਂਗਰਸ ਦੀ ਜਿੱਤ ਹੋਈ ਆ ਹਲਕਾ ਕਾਦੀਆਂ 'ਚ, ਕਿਵੇਂ ਦੇਖਦੇ ਹੋ?
ਇਹ ਮੈਂ ਪਹਿਲੋਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਦੋ ਬਲਾਕ ਨੇ ਸਾਡੇ, ਧਾਰੀਵਾਲ ਬਲਾਕ ਤੇ ਕਾਹਨੂੰਵਾਨ ਬਲਾਕ। ਧਾਰੀਵਾਲ ਬਲਾਕ 'ਚ ਤੇ ਕਾਂਗਰਸ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ।
ਦੋਵੇਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਉੱਥੋਂ ਜਿੱਤੇ ਆ, ਬਲਾਕ ਸੰਮਤੀਆਂ ਅਸੀਂ ਜਿੱਤੇ ਆ, 2,500-3,000 ਵੋਟ ਤੇ ਅਸੀਂ ਉੱਥੋਂ ਜਿੱਤ ਕੇ ਆਏ ਆ। ਔਰ ਕਾਹਨੂੰਵਾਨ ਬਲਾਕ 'ਚ ਜਿਹੜੇ ਸਾਡੇ 5 ਬਲਾਕ ਸੰਮਤੀ ਮੈਂਬਰ ਹਰੇ ਆ, ਕੋਈ 2 ਵੋਟਾਂ ਤੇ ਹਰਿਆ, ਕੋਈ 11 ਵੋਟਾਂ ਤੇ ਹਰਿਆ, ਕੋਈ 27 ਵੋਟਾਂ ਤੇ ਹਰਿਆ, ਮਤਲਬ 100 ਤੋਂ ਥੱਲੇ ਥੱਲੇ ਸਾਡੇ 6 ਮੈਂਬਰ ਹਰੇ ਆ। ਨੈਕ ਟੂ ਨੈਕ ਫਾਈਟ ਸੀ, ਕੋਈ 500-700 ਵੋਟ ਦਾ ਸਾਡਾ ਸਿਰਫ ਇੱਥੇ ਫਰਕ ਆ। ਔਰ ਕਾਦੀਆਂ ਦੇ ਵੀ ਪਿੰਡ ਜਿਹੜੇ 10 ਪਿੰਡ ਆ, ਉਹ ਵੀ ਅਸੀਂ ਜਿੱਤੇ ਆ। ਓਵਰਆਲ ਹਲਕਾ ਜਿਹੜਾ ਵਾ ਉਹ ਅਸੀਂ ਜਿੱਤ ਗਏ ਆ। ਸੋ ਕਾਂਗਰਸ ਦਾ ਤੇ ਵੈਸੇ ਹੀ ਕੰਮ ਹੀ ਝੂਠ ਬੋਲਣਾ ਵਾ, ਤੇ ਜੇ ਇੰਨਾ ਹੀ ਇਹਨਾਂ ਨੂੰ ਮਾਣ ਆ ਜਿੱਤ ਗਏ, ਤੇ ਫਿਰ ਬਾਜਵਾ ਪਿੰਡਾਂ 'ਚ ਕਿਉਂ ਤੁਰਿਆ ਫਿਰਦਾ ਆ? ਪਿੱਛੇ 12 ਪਿੰਡਾਂ 'ਚ ਬਾਜਵਾ ਹੋ ਕੇ ਗਿਆ ਔਰ ਕਹਿ ਕੇ ਗਿਆ ਕਿ ਯਾਰ ਇਹਨਾਂ ਪਿੰਡਾਂ 'ਚੋਂ ਮੈਂ ਹਾਰ ਦਾ ਮੂੰਹ ਕਿੱਦਾਂ ਵੇਖ ਲਿਆ। ਸੋ ਸਾਡੇ ਜਿਹੜੇ ਹਾਰੇ ਵੀ ਆ, ਬਹੁਤ ਥੋੜ੍ਹੇ ਮਾਰਜਨ ਨਾਲ ਹਾਰੇ ਆ, ਔਰ ਜਿਹੜੇ ਅਸੀਂ ਜਿੱਤੇ ਆ ਬਹੁਤ ਵੱਡੀ ਮਾਰਜਨ ਨਾਲ। ਜਿੱਦਾਂ ਸਾਡਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉੱਧਰੋਂ ਜਿੱਤੇ ਧਾਰੀਵਾਲ 'ਚੋਂ, 2-2, 2,500-2,500 ਵੋਟ ਦੀ ਲੀਡ ਨਾਲ ਜਿੱਤੇ ਆ, ਔਰ ਜਿਹੜੇ ਸਾਡੇ ਹਾਰੇ ਆ ਉਹ ਤਕਰੀਬਨ 500-400 ਵੋਟ ਨਾਲ ਹਾਰੇ। ਸੋ ਓਵਰਆਲ ਸਾਡਾ ਪਾਰਟੀ ਦਾ ਗ੍ਰਾਫ ਕਾਦੀਆਂ ਹਲਕੇ 'ਚ ਪਹਿਲੋਂ ਨਾਲੋਂ ਕਾਫੀ ਵਧਿਆ ਵਾ। ਓਵਰਆਲ ਹਲਕਾ ਅਸੀਂ ਜਿੱਤਣ 'ਚ ਕਾਮਯਾਬ ਹੋਏ ਹਾਂ। ਵੇਖੋ, ਆਪਾਂ 22 ਤੋਂ ਹੁਣ ਤੱਕ ਗਿਣਤੀ ਕਰ ਲਈਏ, 22 'ਚ ਮੈਨੂੰ ਤਕਰੀਬਨ 35,000 ਵੋਟ ਪਈ ਸੀ, ਫਿਰ ਅਸੀਂ ਵਧਾ ਕੇ ਉਹਨੂੰ 39,000 ਕੀਤਾ ਪਾਰਲੀਮੈਂਟ ਦੀ ਇਲੈਕਸ਼ਨ 'ਚ। ਔਰ ਹੁਣ ਅਸੀਂ ਕਾਂਗਰਸ ਨਾਲੋਂ ਵੀ ਪਹਿਲਾਂ ਅਸੀਂ 3 ਨੰਬਰ 'ਤੇ ਹਾਂ, ਫਿਰ ਅਸੀਂ 2 ਨੰਬਰ 'ਤੇ ਆਏ, ਹੁਣ ਅਸੀਂ 1 ਨੰਬਰ 'ਤੇ ਆ ਗਏ ਹਾਂ। ਪ੍ਰਤਾਪ ਨਾਲੋਂ ਹਲਕਾ ਅਸੀਂ ਜਿੱਤ ਲਿਆ। ਔਰ ਜਿਸ ਤਰ੍ਹਾਂ ਦਾ ਇਲੈਕਸ਼ਨ ਉਹਨਾਂ ਲੜੀ ਆ, ਖੁੱਲ੍ਹਾ ਪੈਸਾ ਵੰਡਿਆ ਪਿੰਡਾਂ 'ਚ, ਸ਼ਰਾਬ ਵੰਡੀ ਆ, ਤੇ ਅਸੀਂ ਤਾਂ ਸਾਦਾ ਵਾਂਗੂ ਇਲੈਕਸ਼ਨ ਲੜੀ ਆ, ਇੱਕ ਪੈਸਾ ਨਹੀਂ ਵੰਡਿਆ। ਆਪਣੇ ਡਿਵੈਲਪਮੈਂਟ ਦੇ ਏਜੰਡੇ 'ਤੇ, ਆਪਣੀ ਮਿਹਨਤ 'ਤੇ, ਆਪਣੇ ਲੋਕਾਂ ਦੇ ਨਾਲ ਜੋ ਸਾਡਾ ਅਸਰ ਰਸੂਖ ਆ, ਅਸੀਂ ਸਿਰਫ ਉਹਦੇ ਬੇਸ 'ਤੇ ਇਲੈਕਸ਼ਨ ਲੜੀ ਆ। ਔਰ ਲੋਕਾਂ ਨੇ ਬੜਾ ਵੱਡਾ ਫਤਵਾ ਜਿਹੜਾ ਵਾ ਇਮਾਨਦਾਰੀ ਔਰ ਸ਼ਰਾਫਤ ਦੀ ਔਰ ਡਿਵੈਲਪਮੈਂਟ ਦੀ ਰਾਜਨੀਤੀ ਨੂੰ ਕਾਦੀਆਂ ਹਲਕੇ 'ਚ ਦਿੱਤਾ ਵਾ। ਔਰ ਰਹਿੰਦੀ ਖੁੰਦੀ ਕਸਰ ਜਿਹੜੀ ਆ ਉਹ ਕਾਦੀਆਂ ਹਲਕੇ ਦੇ ਲੋਕ 27 'ਚ ਕੱਢ ਦੇਣਗੇ, ਕਿਉਂਕਿ ਬਾਜਵਾ ਪਰਿਵਾਰ ਦੀ ਜਿਹੜੀ ਰਾਜਨੀਤੀ ਆ ਉਹਦਾ ਸੂਰਜ ਹੁਣ ਢਲਣ ਵਾਲਾ ਵਾ।
ਇੱਕ ਚੀਜ਼ ਹੋਰ ਕਹਿੰਦੇ ਨਜ਼ਰੀ ਆਏ ਨੇ, ਜਿਵੇਂ ਚੈੱਕ ਵੰਡੇ ਗਏ ਬਹੁਤ ਵੱਡੇ ਪੱਧਰ ਤੇ ਪੰਚਾਇਤਾਂ ਨੂੰ ਇਲੈਕਸ਼ਨਾਂ ਤੋਂ ਪਹਿਲਾਂ, ਤਾਂ ਕਹਿੰਦੇ ਨੇ ਕਿ ਨਾ ਤਾਂ ਕਿਤੇ ਵਿਕਾਸ ਸ਼ੁਰੂ ਹੋਇਆ, ਨਾ ਹੀ ਪੈਸੇ ਆਏ ਨੇ, ਉਸ ਦੇ ਉੱਤੇ ਨਿਸ਼ਾਨਾ ਸਾਧਦੇ ਨਜ਼ਰੀ ਆਉਂਦੇ ਨੇ, ਕਿਵੇਂ ਦੇਖਦੇ ਹੋ?
ਇਹ ਵੇਖੋ, 8 ਕਰੋੜ ਰੁਪਇਆ ਮੈਂ ਕੋਡ ਲੱਗਣ ਤੋਂ 2 ਦਿਨ ਪਹਿਲਾਂ ਵੰਡਿਆ ਸੀ, ਕਿਉਂਕਿ ਕੋਡ ਲੱਗ ਗਿਆ ਤੇ ਕੰਮ ਨਹੀਂ ਹੋ ਸਕਿਆ। ਉਹ ਹੁਣ ਕੰਮ ਪਿੰਡਾਂ 'ਚ ਸ਼ੁਰੂ ਹੋ ਗਏ ਆ। 8 ਕਰੋੜ ਰੁਪਇਆ ਉਹ ਆ, 2 ਕਰੋੜ ਰੁਪਇਆ, 2.5 ਕਰੋੜ ਰੁਪਇਆ ਜਿਹੜਾ ਉਹ ਰਹਿ ਗਿਆ ਸੀ ਕੋਡ ਲੱਗਣ ਕਰਕੇ, ਉਹ ਵੀ ਆ ਗਿਆ। ਸੋ ਤਕਰੀਬਨ 10-12 ਕਰੋੜ ਰੁਪਇਆ ਜਿਹੜਾ ਵਾ ਕਾਦੀਆਂ ਹਲਕੇ 'ਚ ਆ ਚੁੱਕਿਆ। ਹਰ ਪਿੰਡ ਦੇ ਵਿੱਚ ਤੁਸੀਂ ਦੇਖੋਗੇ ਆਉਣ ਵਾਲੇ 10-15 ਦਿਨਾਂ ਦੇ ਵਿੱਚ ਇੱਕ ਵੀ ਪਿੰਡ ਕਾਦੀਆਂ ਹਲਕੇ ਦਾ ਨਹੀਂ ਹੋਏਗਾ ਜਿੱਥੇ ਕੰਮ ਨਹੀਂ ਹੋਊਗਾ।
ਇੱਕ ਲਾਸਟ ਸਵਾਲ, ਜਿੱਥੇ ਜਿੱਥੇ ਰੋਡ ਬਣ ਰਿਹਾ, ਪੁਲੀਆਂ ਬਣ ਰਹੀਆਂ, ਕਈ ਪੁਲੀਆਂ ਸੜਕ ਤੋਂ ਉੱਚੀਆਂ ਨੇ, ਉੱਥੇ ਕੋਈ ਰਿਫਲੈਕਟਰ ਪੱਟੀ ਜਾਂ ਕੋਈ ਸੇਫਟੀ ਪੁਆਇੰਟ ਨਹੀਂ ਲੱਗੇ ਹੋਏ, ਲੋਕਾਂ ਦਾ ਕਹਿਣਾ ਕਿ ਉੱਥੇ ਨਿੱਤ ਹਾਦਸੇ ਵਾਪਰ ਰਹੇ, ਕਿਵੇਂ ਦੇਖਦੇ ਹੋ?
ਹਾਂ, ਪਿੱਛੇ ਮੈਂ ਵੀ ਵੇਖਿਆ ਕਿ ਚੱਕ ਸ਼ਰੀਫ 'ਚ ਇੱਕ ਹਾਦਸਾ ਹੋਇਆ, ਕਾਫੀ ਸੱਟਾਂ ਲੱਗੀਆਂ। ਫਿਰ ਮੈਂ ਐਕਸੀਅਨ ਸਾਹਿਬ ਨੂੰ ਵੀ ਬੇਨਤੀ ਕੀਤੀ ਕਿ ਜਿੱਥੇ ਜਿੱਥੇ ਵੀ ਪੁਲੀਆਂ ਬਣਨੀਆਂ ਨੇ ਉੱਥੇ ਬਕਾਇਦਾ ਰਿਫਲੈਕਟਰ ਜਿਹੜੇ ਆ ਉਹ ਲਾਏ ਜਾਣ, ਔਰ ਪੁਲੀਆਂ ਇੰਨੀਆਂ ਉੱਚੀਆਂ ਨਾ ਕਰ ਦਿੱਤੀਆਂ ਜਾਣ ਕਿ ਰੋਡ ਤੋਂ ਉਹਨਾਂ ਦਾ ਲੈਵਲ ਹੋ ਜੇ। ਤਕਰੀਬਨ ਲੈਵਲ ਜੇ ਨਾ ਹੋਵੇ ਤੇ ਵਧੀਆ ਢੰਗ ਨਾਲ ਕੰਮ ਚੱਲੇ, ਕਿਉਂਕਿ ਅਸੀਂ ਤਾਂ ਲੋਕਾਂ ਦੀ ਸਹੂਲਤ ਲਈ ਕੰਮ ਕਰ ਰਹੇ ਹਾਂ, ਨਾ ਕਿ ਲੋਕਾਂ ਨੂੰ ਜਿਹੜਾ ਵਾ ਦੁਵਿਧਾ 'ਚ ਪਾਉਣ ਦੇ ਲਈ ਜਾਂ ਸਹੂਲਤ ਦੇ ਲਈ। ਸੋ ਉਹ ਮੈਂ ਮਹਿਕਮੇ ਨੂੰ ਸਖਤੀ ਨਾਲ ਹਦਾਇਤਾਂ ਜਿਹੜੀਆਂ ਉਹ ਕਰ ਦਿੱਤੀਆਂ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਜਿਨ੍ਹਾਂ ਨੇ ਦੱਸਿਆ ਕਿ ਕਾਦੀਆਂ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਦਾ ਕੰਮ ਜਿੱਥੇ ਤੇਜ਼ੀ ਨਾਲ ਚੱਲ ਰਿਹਾ, ਉੱਥੇ ਉਹਨਾਂ ਨੇ ਦੱਸਿਆ ਕਿ ਕਾਦੀਆਂ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਗ੍ਰਾਫ ਵਧਿਆ ਹੈ। ਤਾਂ ਇੱਥੇ ਇਹ ਵੀ ਕਹਿੰਦੇ ਨਜ਼ਰੀ ਆਏ ਨੇ ਕਿ 3 ਮਹੀਨਿਆਂ ਦੇ ਅੰਦਰ ਜੋ ਸੜਕਾਂ ਦੇ ਕਾਰਜ ਚੱਲ ਰਹੇ ਨੇ, ਉਹ ਕੰਪਲੀਟ ਹੋ ਜਾਣਗੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Vidhan Sabha ਹਲਕਾ ਕਾਦੀਆਂ, ਗੁਰਦਾਸਪੁਰ।